ਕਸੂਰ ਸਾਡਾ ਦੋਸ਼ ਮਹਾਰਾਜ ਨੂੰ ਦੇਣਾ। ਹਾਂਜੀ ਦੋਸਤੋ, ਇਹੀ ਗੱਲ ਅੱਜ ਢੁਕਵੀਂ ਹੈ। ਬਹੁਤਾ ਸਾਰੇ ਲੋਕ ਕੀ ਕਰਦੇ ਹਨ? ਗੁਰਦੁਆਰੇ ਜਾਂਦੇ ਹਨ, ਗੁਰਦੁਆਰੇ ਜਾਂਦੇ ਹਨ, ਸਿਰਫ ਉਤਲੇ ਮਨੋਂ ਘਰੋਂ ਚੱਲਦੇ ਨੇ। ਹਾਂ, ਬਸ ਇੱਕ ਇੱਕੋ ਹੀ ਨਾਮ ਯਾਦ ਰਹਿੰਦਾ ਵੀ ਗੁਰਦੁਆਰੇ ਜਾਣਾ, ਪਰ ਜਿਹੜੀ ਮਨ ਵਿੱਚ ਭਾਵਨਾ ਉਹ ਜਾਗਦੀ ਨਹੀਂ ਹੈ। ਕਿਉਂਕਿ ਜਦੋਂ ਆਪਾਂ ਕਿਸੇ ਚੀਜ਼ ਨੂੰ ਯਾਦ ਕਰਾਂਗੇ ਜਾਂ ਆਪਾਂ ਗੁਰੂ ਨੂੰ ਹਰ ਵੇਲੇ ਯਾਦ ਰੱਖਾਂਗੇ, ਗੁਰੂ ਨੂੰ ਆਪਾਂ ਯਾਦ ਕਰਕੇ ਘਰੋਂ ਚੱਲਾਂਗੇ, ਗੁਰਦੁਆਰੇ ਪਹੁੰਚਾਂਗੇ, ਤਦ ਜਾ ਕੇ ਗੁਰੂ ਆਪਾਂ ਨੂੰ ਮਿਲਦਾ, ਗੁਰੂ ਤਦ ਆ ਕੇ ਆਪਣੀ ਸੁਣਦਾ। ਇਹ ਨਹੀਂ ਹੈਗਾ ਆਪਾਂ ਘਰੋਂ ਇੱਕ ਜ਼ੁਬਾਨ ਚੋਂ ਸ਼ਬਦ ਕੱਢ ਦਿੱਤਾ ਕਿ ਅਸੀਂ ਗੁਰੂ ਘਰ ਜਾਂਦੇ ਹਾਂ, ਗੁਰੂ ਘਰ ਦਾ ਨਾਮ ਲੈ ਕੇ ਆਪਾਂ ਰਸਤੇ ਵਿੱਚ ਪੰਜਾਹ ਜਣਿਆਂ ਨੂੰ ਬੁਲਾਉਂਦੇ ਹਾਂ, ਠੀਕ ਆ। ਫਿਰ ਮੱਥਾ ਆਪਾਂ ਜਦੋਂ ਟੇਕਦੇ ਹਾਂ, ਮੱਥਾ ਟੇਕਣ ਲੱਗੇ ਵੀ ਅਸੀਂ ਇੱਧਰ ਉੱਧਰ ਝਾਕਦੇ ਹਾਂ, ਯਾਨੀ ਕਿ ਜਿਹੜਾ ਸਾਡਾ ਧਿਆਨ ਆ ਉਹ ਤਾਂ ਗੁਰੂ ਵੱਲ ਤਾਂ ਗਿਆ ਹੀ ਨਹੀਂ, ਉਹਦਾ ਸਿਰਫ ਉੱਪਰਲੇ ਮਨੋਂ ਅਸੀਂ ਗੁਰੂ ਘਰ ਆ ਗਏ। ਫਿਰ ਜਦੋਂ ਅਰਦਾਸ ਹੁੰਦੀ ਹੈ, ਕੋਈ ਵੀ ਬੰਦਾ ਬਹੁਤ ਘੱਟ ਬਹੁਤ ਘੱਟ ਬੰਦਾ ਦਿਲੋਂ ਦਿਲੋਂ ਗੁਰੂ ਨਾਲ ਜੁੜਦਾ ਅਰਦਾਸ 'ਚ, ਨਹੀਂ ਸਾਰੇ ਇੱਕ ਦੂਜੇ ਦੇ ਮੂੰਹ ਵੱਲ ਦੇਖਦੇ ਆ ਅਤੇ ਮੂੰਹ ਵੱਲ ਦੇਖਦੇ ਆ ਜਾਂ ਬਸ ਇੱਕ ਗੱਲ ਕਹਿਣਗੇ ਵੀ ਵਾਹਿਗੁਰੂ। ਜਦੋਂ ਬੋਲਿਆ ਜਾਂਦਾ ਅਰਦਾਸ 'ਚ ਵੀ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਬੋਲ ਜਾਣ, ਉਹਦੇ ਵਕਤ ਕਈ ਬੰਦਿਆਂ ਦਾ ਧਿਆਨ ਹੋਰ ਪਾਸੇ ਤੁਰਿਆ ਫਿਰਦਾ, ਯਾਨੀ ਕਿ ਆਪਣਾ ਜਿਹੜਾ ਮਨ ਹੈ ਉਹ ਤਾਂ ਗੁਰੂ ਵਾਲੇ ਪਾਸੇ ਹੁੰਦਾ ਹੀ ਨਹੀਂ। ਇਸ ਕਰਕੇ ਆਪਾਂ ਨੂੰ ਜਿੰਨਾ ਕੁ ਆਪਣਾ ਮਨ ਹੁੰਦਾ ਉਨਾ ਕੁ ਆਪਾਂ ਨੂੰ ਫਲ ਮਿਲ ਜਾਂਦਾ। ਹਾਂਜੀ ਦੋਸਤੋ, ਇਹ ਬਿਲਕੁਲ ਸੱਚਾਈ ਹੈ। ਬਹੁਤੇ ਲੋਕਾਂ ਨੂੰ ਮੇਰੀ ਗੱਲ ਚੰਗੀ ਨਹੀਂ ਲੱਗਣੀ, ਲੇਕਿਨ ਰੀਅਲਟੀ ਵਿੱਚ ਇਹ ਸੱਚਾਈ ਆ। ਜਦੋਂ ਤੱਕ ਆਪਾਂ ਪੂਰਾ ਗੁਰੂ ਨਾਲ ਨਹੀਂ ਜੁੜਦੇ, ਭਿੱਜ ਕੇ ਆਪਾਂ ਗੁਰੂ ਨੂੰ ਨਮਸਕਾਰ ਨਹੀਂ ਕਰਦੇ, ਭਿੱਜ ਕੇ ਆਪਾਂ ਗੁਰੂ ਨੂੰ ਯਾਦ ਨਹੀਂ ਕਰਦੇ, ਤਦੋਂ ਤੱਕ ਆਪਾਂ ਫਲ ਦੀ ਆਸ ਨਹੀਂ ਰੱਖ ਸਕਦੇ। ਫਿਰ ਆਪਾਂ ਦੋਸ਼ ਦਿੰਦੇ ਹਾਂ ਵੀ ਅਸੀਂ ਤਾਂ ਜੀ ਰੋਜ਼ ਗੁਰੂ ਘਰ ਜਾਈਦਾ, ਪਰ ਫਿਰ ਵੀ ਅਸੀਂ ਸੁਖੀ ਨਹੀਂ ਹੈਗੇ। ਅਸੀਂ ਰੋਜ਼ ਲੱਖਾਂ ਅਰਦਾਸਾਂ ਕਰ।